ਕੀ ਤੁਸੀਂ ਵੀ ਅਮੀਰ ਹੋਣਾ ਚਾਹੁੰਦੇ ਹੋ? ਤੁਸੀਂ ਚਾਹੁੰਦੇ ਹੋ ਵੀ ਘਰ ਵਿੱਚ ਬੈਠ ਕੇ 30-35 ਹਜ਼ਾਰ ਰੁਪਏ ਕਿਵੇਂ ਕਮਾਇਆ ਜਾਵੇ? ਤੇ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੈਗੀ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਵਧੀਆ ਸਕੂਲਾਂ ਵਿੱਚ ਪੜ੍ਹਾ ਸਕੋਗੇ, ਤੁਸੀਂ ਵੀ ਵੱਡੀਆਂ ਗੱਡੀਆਂ ਵਿੱਚ ਝੂਟੇ ਲੈ ਸਕੋਗੇ, ਤੁਸੀਂ ਵੀ ਅਮੀਰ ਲੋਕਾਂ ਵਾਂਗੂ ਆਪਣੀ ਜ਼ਿੰਦਗੀ ਗੁਜ਼ਾਰ ਸਕੋਗੇ। ਕਰਨਾ ਕੀ ਪਵੇਗਾ?
ਦੇਖੋ ਜੀ, ਉਹਦੇ ਵਾਸਤੇ ਸਭ ਤੋਂ ਪਹਿਲਾ ਕਦਮ ਤੁਹਾਡਾ Matu Shree Dastar ਵੱਲ ਵਧਣਾ ਪੈਣਾ ਬੁੱਟਰ ਰੋਡ ਤੇ। ਆਹ ਚੱਕੋ, ਆਲ ਓਵਰ ਸੂਟ ਦੁਪੱਟਾ ਨਾਲ ਲਾ ਕੇ ਤੁਹਾਨੂੰ 200 ਰੁਪਏ ਦਾ ਪੈਣਾ ਤੇ ਤੁਸੀਂ 350 ਰੁਪਏ ਦਾ ਵੇਚ ਦਿਓ।
ਇੱਥੇ ਇਦਾਂ ਦੀ ਕੋਈ ਸ਼ਰਤ ਨਹੀਂ ਹੈਗੀ ਵੀ ਸੈੱਟ ਬਾਏ ਸੈੱਟ ਲਓ, ਭਾਵੇਂ ਸਿੰਗਲ ਲੈ ਲਓ, ਭਾਵੇਂ ਦੋ ਲੈ ਲਓ, ਭਾਵੇਂ ਚਾਰ ਲੈ ਲਓ, ਤੁਹਾਡੇ ਬਹੁਤ ਸਾਰੇ ਫਾਇਦੇ ਆ। ਜਿਹੜਾ ਬਾਜ਼ਾਰ ਦੇ ਵਿੱਚ 700 ਰੁਪਏ ਦਾ ਸੂਟ ਆ, ਇੱਥੇ 700 ਦੇ ਦੋ ਦੇ ਦੇਣੇ ਹੈਗੇ ਆ।
ਆਹ ਚੈੱਕ ਕਰੋ ਜੀ, ਨੈਚੁਰਲ ਕਰੇਪ ਦਾ ਦੁਪੱਟਾ ਮੈਚਿੰਗ ਸੂਟ ਕਰਕੇ ਬਾਜ਼ਾਰਾਂ ਦੇ ਵਿੱਚ ਇਹਦਾ ਰੇਟ ਕੀ ਹੈ? 1200, 1500, ਪਰ ਇੱਥੋਂ 650 ਰੁਪਏ ਦਾ ਲੈ ਕੇ ਤੁਸੀਂ ਸੇਲ ਕਰ ਸਕਦੇ ਹੋ।
ਜਿਹੜੇ ਆਮ ਲੋਕ ਆ, ਜਿਨ੍ਹਾਂ ਨੇ ਆਪਣੇ ਭੈਣਾਂ ਨੇ ਗਿਫਟ ਕਿਸੇ ਨੂੰ ਦੇਣੇ ਆ, ਉਹ ਵੀ ਇਸ ਰੇਟ ਤੇ ਕੱਪੜਾ ਲੈ ਕੇ ਜਾ ਸਕਦੇ ਆ।
ਬਿਲਕੁਲ ਜੀ, ਸਾਡਾ ਕਿਸੇ ਵਾਸਤੇ ਦੋ ਰੇਟ ਨਹੀਂ ਹੈਗੇ, ਸਾਡਾ ਇੱਕ ਹੀ ਰੇਟ ਆ, ਚਾਹੇ 100 ਸੀਟ ਲੈ ਲਓ, ਚਾਹੇ ਇੱਕ ਸੂਟ ਲੈ ਲਓ।
ਦੇਖੋ ਜੀ, ਜਿਹੜਾ ਤੁਸੀਂ ਰੱਖੜੀ ਦੇ ਉੱਤੇ ਦੇਣ ਲੈਣ ਲਈ ਕੱਪੜਾ ਲੈਣਾ ਹੈਗਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਜਿਹੜਾ ਬਾਜ਼ਾਰ ਤੁਸੀਂ 20,000 ਦਾ ਲੈਣਾ, ਸਾਡੇ ਕੋਲੋਂ ਤੁਹਾਨੂੰ ਸਿਰਫ 8000 ਰੁਪਏ ਦਾ ਮਿਲ ਜਾਣਾ।
ਦੇਖੋ, ਦੁਕਾਨ ਸ਼ੁਰੂ ਕਰਨ ਵਾਸਤੇ ਤੁਸੀਂ ਕੋਈ ਬਾਹਲੇ ਪੜ੍ਹੇ ਲਿਖੇ ਨਹੀਂ ਹੋਣੇ ਚਾਹੀਦੇ, ਬਾਹਲੇ ਜ਼ਿਆਦਾ ਪੈਸੇ ਨਹੀਂ ਚਾਹੀਦੇ, 5-10 ਹਜ਼ਾਰ ਨਾਲ ਘਰ ਬੈਠੇ ਤੁਸੀਂ ਕੰਮ ਸ਼ੁਰੂ ਕਰ ਸਕਦੇ ਹੋ। ਆਹ ਚੱਕੋ ਜੀ, ਹੁਣ ਕਢਾਈਆਂ ਆ ਗਈਆਂ, ਕਹਿੰਦੇ ਰੱਖੜੀ ਤੇ ਕਢਾਈਆਂ ਵਿਕਣੀਆਂ। ਬਾਜ਼ਾਰ 'ਚ ਜਿਹੜਾ ਸੂਟ 1500, 2000 ਦਾ ਵਿਕਦਾ, ਇੱਥੇ ਤੁਹਾਨੂੰ 1000 ਰੁਪਏ ਦਾ ਮਿਲਣਾ। ਦੇਖੋ, ਹੁਣ ਟਾਈਮ ਵੇਸਟ ਨਾ ਕਰੋ, ਜਲਦੀ ਆ ਜਾਓ, ਰੱਖੜੀ ਤੱਕ ਆਫਰ ਲੱਗੀ ਆ। ਘਰ ਬੈਠੇ ਕੰਮ ਸ਼ੁਰੂ ਕਰ ਲਓ, ਕੋਈ ਲੱਖ 2 ਲੱਖ ਨਾਲ ਕੰਮ ਨਹੀਂ ਸ਼ੁਰੂ ਕਰਨਾ, ਕੋਈ ਵੱਡਾ ਸ਼ੋਰੂਮ ਲੈਣ ਦੀ ਲੋੜ ਨਹੀਂ ਹੈ, ਸਿਰਫ 10-15 ਹਜ਼ਾਰ ਰੁਪਇਆ ਲੈ ਕੇ ਆਓ, ਸਾਡੇ ਸੇਲਸਮੈਨ ਤੁਹਾਨੂੰ ਪ੍ਰੋਪਰ ਦੱਸਣਗੇ।
ਕੀ ਤੁਸੀਂ ਵੀ ਅਮੀਰ ਹੋਣਾ ਚਾਹੁੰਦੇ ਹੋ? ਤੁਸੀਂ ਚਾਹੁੰਦੇ ਹੋ ਵੀ ਘਰ ਵਿੱਚ ਬੈਠ ਕੇ 30-35 ਹਜ਼ਾਰ ਰੁਪਏ ਕਿਵੇਂ ਕਮਾਇਆ ਜਾਵੇ? ਤੇ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੈਗੀ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਵਧੀਆ ਸਕੂਲਾਂ ਵਿੱਚ ਪੜ੍ਹਾ ਸਕੋਗੇ, ਤੁਸੀਂ ਵੀ ਵੱਡੀਆਂ ਗੱਡੀਆਂ ਵਿੱਚ ਝੂਟੇ ਲੈ ਸਕੋਗੇ, ਤੁਸੀਂ ਵੀ ਅਮੀਰ ਲੋਕਾਂ ਵਾਂਗੂ ਆਪਣੀ ਜ਼ਿੰਦਗੀ ਗੁਜ਼ਾਰ ਸਕੋਗੇ। ਕਰਨਾ ਕੀ ਪਵੇਗਾ? ਸਰਦਾਰ ਜੀ, ਖੋਲ ਦਿਓ ਅੱਜ ਲੋਕਾਂ ਦੀਆਂ ਅੱਖਾਂ, ਲੋਕਾਂ ਨੂੰ ਦੱਸ ਦਿਓ ਕੰਮ ਕਿਵੇਂ ਕਰਨਾ, ਅਮੀਰ ਕਿਵੇਂ ਹੋਣਾ, ਬੱਚਿਆਂ ਦੀ ਪਰਵਰਿਸ਼ ਕਿਵੇਂ ਚੰਗੀ ਕਰਨੀ ਆ, ਥੋੜੇ ਪੈਸੇ ਲਾ ਕੇ ਵੱਡੇ ਅਮੀਰ ਕਿਵੇਂ ਬਣਨਾ।
ਦੇਖੋ ਜੀ, ਉਹਦੇ ਵਾਸਤੇ ਸਭ ਤੋਂ ਪਹਿਲਾ ਕਦਮ ਤੁਹਾਡਾ Matu Shree Dastar ਵੱਲ ਵਧਣਾ ਪੈਣਾ ਬੁੱਟਰ ਰੋਡ ਤੇ। ਆਹ ਚੱਕੋ, ਆਲ ਓਵਰ ਸੂਟ ਦੁਪੱਟਾ ਨਾਲ ਲਾ ਕੇ ਤੁਹਾਨੂੰ 200 ਰੁਪਏ ਦਾ ਪੈਣਾ ਤੇ ਤੁਸੀਂ 350 ਰੁਪਏ ਦਾ ਵੇਚ ਦਿਓ, ਜਿਨ੍ਹਾਂ 'ਚ ਰੰਗਾਂ ਵਿੱਚ ਹੀ ਬਹੁਤ ਕਲਰ ਬਹੁਤ ਮਿਲ ਜਾਣਗੇ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਇੱਥੇ ਤੁਹਾਡਾ ਫਾਇਦਾ ਕੀ ਹੋਣਾ, ਇੱਥੇ ਤੁਹਾਨੂੰ ਕੋਈ ਸੈੱਟ ਵਾਈਜ਼ ਲੈਣ ਦੀ ਨਹੀਂ ਲੋੜ, ਇੱਥੇ ਤੁਸੀਂ ਸਿੰਗਲ ਰੰਗ ਸਿੰਗਲ ਸੂਟ ਵੀ ਲੈ ਸਕਦੇ ਹੋ।
ਦੇਖੋ ਜੀ, ਰੱਖੜੀ ਦੇ ਉੱਤੇ ਵੈਸੇ ਵੀ ਸੇਲ ਮੇਲਾ ਬਹੁਤ ਵੱਡਾ ਚੱਲ ਰਿਹਾ ਆ। ਭਾਵੇਂ ਤੁਸੀਂ ਆਪਣੇ ਘਰਾਂ ਲਈ ਦੋ ਦੋ ਸੂਟ ਲੈਣੇ ਆ, ਪੰਜ ਪੰਜ ਸੂਟ ਲੈਣੇ ਆ, 10-10 ਸੂਟ ਲੈਣੇ ਆ, ਤੁਸੀਂ ਵੀ ਆ ਕੇ ਲੈ ਕੇ ਜਾ ਸਕਦੇ ਆ। ਇੱਥੇ ਇਦਾਂ ਦੀ ਕੋਈ ਸ਼ਰਤ ਨਹੀਂ ਹੈਗੀ ਵੀ ਸੈੱਟ ਬਾਏ ਸੈੱਟ ਲਓ, ਭਾਵੇਂ ਸਿੰਗਲ ਲੈ ਲਓ, ਭਾਵੇਂ ਦੋ ਲੈ ਲਓ, ਭਾਵੇਂ ਚਾਰ ਲੈ ਲਓ, ਤੁਹਾਡੇ ਬਹੁਤ ਸਾਰੇ ਫਾਇਦੇ ਆ। ਜਿਹੜਾ ਬਾਜ਼ਾਰ ਦੇ ਵਿੱਚ 700 ਰੁਪਏ ਦਾ ਸੂਟ ਆ, ਇੱਥੇ 700 ਦੇ ਦੋ ਦੇ ਦੇਣੇ ਹੈਗੇ ਆ।
ਦੇਖੋ ਜੀ, ਆਲ ਓਵਰ ਸੂਟ ਪਿਓਰ ਦੁਪੱਟੇ ਦੇ ਨਾਲ ਬਾਜ਼ਾਰਾਂ 'ਚ 800, 900 ਦਾ ਮਿਲਦਾ, ਪਰ ਇੱਥੋਂ 500 ਰੁਪਏ ਦਾ ਲੈ ਕੇ 750 ਦਾ ਸੇਲ ਕਰ ਸਕਦੇ ਹੋ। ਆਹ ਚੈੱਕ ਕਰੋ ਜੀ, ਨੈਚੁਰਲ ਕਰੇਪ ਦਾ ਦੁਪੱਟਾ ਮੈਚਿੰਗ ਸੂਟ ਕਰਕੇ ਬਾਜ਼ਾਰਾਂ ਦੇ ਵਿੱਚ ਇਹਦਾ ਰੇਟ ਕੀ ਹੈ? 1200, 1500, ਪਰ ਇੱਥੋਂ 650 ਰੁਪਏ ਦਾ ਲੈ ਕੇ ਤੁਸੀਂ ਸੇਲ ਕਰ ਸਕਦੇ ਹੋ।
ਬਾਈ ਜੀ, ਇੱਕ ਗੱਲ ਕਲੀਅਰ ਕਰ ਦਿਓ, ਦੁਕਾਨਦਾਰ ਰੀਸੇਲਰ ਦਾ ਫਾਇਦਾ ਲੈ ਸਕਦੇ ਆ, ਜਿਹੜੇ ਆਮ ਲੋਕ ਆ ਜਿਨ੍ਹਾਂ ਨੇ ਆਪਣੇ ਭੈਣਾਂ ਨੇ ਗਿਫਟ ਕਿਸੇ ਨੂੰ ਦੇਣੇ ਆ, ਉਹ ਵੀ ਇਸ ਰੇਟ ਤੇ ਕੱਪੜਾ ਲੈ ਕੇ ਜਾ ਸਕਦੇ ਆ?
ਬਿਲਕੁਲ ਜੀ, ਸਾਡਾ ਕਿਸੇ ਵਾਸਤੇ ਦੋ ਰੇਟ ਨਹੀਂ ਹੈਗੇ, ਸਾਡਾ ਇੱਕ ਹੀ ਰੇਟ ਆ। ਚਾਹੇ 100 ਸੀਟ ਲੈ ਲਓ, ਚਾਹੇ ਇੱਕ ਸੂਟ ਲੈ ਲਓ, ਸਾਡਾ ਇੱਕ ਹੀ ਰੇਟ ਆ। ਰੇਟ ਸਾਡੇ ਉੱਤੇ ਲਿਖੇ ਆ। ਬਾਜ਼ਾਰਾਂ ਦੇ ਵਿੱਚ ਕੀ ਹੁੰਦਾ, ਦਿਖਾਉਂਦੇ ਕੁਛ ਹੋਰ ਆ, ਦਿੰਦੇ ਕੁਛ ਹੋਰ ਆ। ਅਸੀਂ ਰੇਟ ਜੇ ਉੱਤੇ ਲਿਖਿਆ 500 ਦਾ, 500 ਦਾ ਹੀ ਦੇਣਾ ਵਾ।
ਸੋ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ ਦੇ ਵਿੱਚ ਜਾ ਕੇ ਤੁਸੀਂ 12 12 15 1500 ਦੇ ਸੂਟ ਲੈਣੇ, ਇੱਥੇ 5-500 ਰੁਪਏ ਦੇ ਵਿੱਚ ਕਰਤੇ ਆ।
ਦੇਖੋ ਜੀ, ਜਾਮ ਕਾਟਨ ਦਾ ਸੂਟ ਆ ਤੇ ਨਾਲ ਹੀ ਕਾਟਨ ਦਾ ਦੁਪੱਟਾ। ਇਹ ਅਸੀਂ ਸੂਟ ਉਹ ਦਿਖਾ ਰਹੇ ਜਿਹੜੇ ਬਾਜ਼ਾਰਾਂ 'ਚ 15-1500 ਰੁਪਏ ਦੇ ਮਿਲਦੇ ਆ। ਤੁਸੀਂ 500 ਦਾ ਲੈ ਕੇ 750 ਦਾ ਵੇਚ ਸਕਦੇ ਹੋ। ਦੇਖੋ, ਦੁਕਾਨ ਸ਼ੁਰੂ ਕਰਨ ਵਾਸਤੇ ਤੁਸੀਂ ਕੋਈ ਬਾਹਲੇ ਪੜ੍ਹੇ ਲਿਖੇ ਨਹੀਂ ਹੋਣੇ ਚਾਹੀਦੇ, ਬਾਹਲੇ ਜ਼ਿਆਦਾ ਪੈਸੇ ਨਹੀਂ ਚਾਹੀਦੇ। 5-10 ਹਜ਼ਾਰ ਨਾਲ ਘਰ ਬੈਠੇ ਤੁਸੀਂ ਕੰਮ ਸ਼ੁਰੂ ਕਰ ਸਕਦੇ ਹੋ, ਜਿੱਥੇ ਵੈਰਾਈਟੀਆਂ ਅਸੀਂ ਨਵੀਆਂ ਨਵੀਆਂ ਦਵਾਂਗੇ, ਦੁਪੱਟੇ ਚੰਗੇ, ਸੂਟ ਚੰਗੇ। ਆਹ ਸੂਟ ਚੈੱਕ ਕਰੋ ਪਿਓਰ ਦੁਪੱਟੇ ਦੇ ਨਾਲ। ਬਾਜ਼ਾਰ ਦੇ ਵਿੱਚ ਇਹਦੀ ਕੀਮਤ 1200 ਰੁਪਏ, ਅਸੀਂ 650 ਰੁਪਏ ਦਾ ਦੇਣਾ ਜੀ।
ਦੇਖੋ ਜੀ, ਜਿਹੜਾ ਤੁਸੀਂ ਰੱਖੜੀ ਦੇ ਉੱਤੇ ਦੇਣ ਲੈਣ ਲਈ ਕੱਪੜਾ ਲੈਣਾ ਹੈਗਾ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਜਿਹੜਾ ਬਾਜ਼ਾਰ ਤੁਸੀਂ 20,000 ਦਾ ਲੈਣਾ, ਸਾਡੇ ਕੋਲੋਂ ਤੁਹਾਨੂੰ ਸਿਰਫ 8000 ਰੁਪਏ ਦਾ ਮਿਲ ਜਾਣਾ। ਫਰਕ ਬਹੁਤ ਆ, ਰੇਟ ਬਹੁਤ ਘੱਟ ਕਰਤੇ ਆ। ਛੇਤੀ ਛੇਤੀ ਆ ਜਾਓ, ਬਾਜ਼ਾਰਾਂ 'ਚ ਹੋਣੀਆਂ ਲੁੱਟਾਂ। ਇੱਥੇ ਅਸੀਂ ਤੁਹਾਨੂੰ 10-10 ਰੁਪਏ, 20-20 ਰੁਪਏ ਦੇ ਮਾਰਜਨ ਤੇ ਕੱਪੜਾ ਵੇਚ ਰਹੇ ਆ। ਆ ਕੋਈ 1200, 1500, 1600, 1800 ਨਹੀਂ ਹੈਗਾ, ਇਹ ਵੀ 650 ਰੁਪਏ ਦਾ ਤੁਹਾਨੂੰ ਅਸੀਂ ਸੂਟ ਦੇ ਦੇਣਾ ਹੈਗਾ।
ਦੇਖੋ ਜੀ, designer ਸੂਟ ਚੈੱਕ ਕਰ ਲਓ, ਬੈਸਟ ਕੁਆਲਿਟੀ, ਪਿਓਰ ਦਾ ਦੁਪੱਟਾ, ਰਿਓਨ ਦਾ ਕੱਪੜਾ ਬਾਟਮ ਨਾਲ ਲਾ ਕੇ। ਬਾਜ਼ਾਰਾਂ 'ਚ 1500 ਦਾ, ਇੱਥੇ 750 ਰੁਪਏ ਦਾ ਮਿਲਣਾ। ਆ ਬੁਟੀਕ ਚੀਜ਼ ਚੈੱਕ ਕਰੋ, ਇਹੀ ਸੂਟ ਅੱਜ ਕੱਲ ਬਹੁਤ ਮਹਿੰਗੇ ਵੇਚ ਰਹੇ ਆ। ਦੇਖੋ, ਦੁਕਾਨਦਾਰ ਵੇਖੋ ਵੇਖ ਰੇਟ ਲੈਂਦਾ। ਜੇ ਚੰਗਾ ਗਾਹਕ ਆ ਗਿਆ ਤਾਂ 2000 ਦਾ, ਜੇ ਨਾਰਮਲ ਗਾਹਕ ਆ ਗਿਆ 1500 ਦਾ, ਪਰ ਸਾਡਾ ਰੇਟ ਇੱਕੋ ਹੀ ਆ, 850 ਰੁਪਏ ਦੇ ਵਿੱਚ ਲੈ ਜਾਓ।
ਦੇਖੋ ਜੀ, ਭਾਵੇਂ ਤੁਸੀਂ ਦੁਕਾਨਦਾਰ ਹੋ, ਭਾਵੇਂ ਤੁਸੀਂ ਰੀਸੇਲਰ ਹੋ, ਭਾਵੇਂ ਤੁਸੀਂ ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਤੁਹਾਡਾ ਫਾਇਦਾ ਹੈਗਾ ਹੀ ਹੈਗਾ। ਭਾਵੇਂ ਜਿਹੜੇ ਆਮ ਘਰਾਂ ਦੇ ਲੋਕਾਂ ਨੇ ਵੀ ਸਾਡੇ ਕੋਲੋਂ ਇਹ ਕੱਪੜਾ ਨਾ, ਉਹ ਵੀ ਲੈ ਜਾਓ, ਤੁਹਾਨੂੰ ਵੀ ਇਸੇ ਰੇਟ ਤੇ ਮਿਲਣਾ, ਫਾਇਦੇ ਵੱਡੇ ਹੋਏ ਨੇ ਆ। ਜਿਹੜੀਆਂ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਕਹਿੰਦੀਆਂ ਸਾਨੂੰ ਮਾਡਰਨ ਸੂਟ ਚਾਹੀਦੇ, ਥੋੜ੍ਹੇ ਜਿਹਾ ਹਟ ਕੇ ਜੇ ਬਾਜ਼ਾਰ ਨਾਲੋਂ ਚਾਹੀਦੇ ਆ ਤੇ ਰੇਟ ਘੱਟ ਹੋਵੇ। ਆਹ ਦੇਖੋ, ਮੈਂ ਤੁਹਾਨੂੰ ਚੈਲੰਜ ਕਰਦਾ, ਜਿਹੜੇ ਮਰਜ਼ੀ ਸ਼ੋਰੂਮ ਚੱਲ ਜਾਓ, ਦੁਕਾਨ ਤੇ ਚੱਲ ਜਾਓ, ਇਹ 2000 ਰੁਪਏ ਤੋਂ ਘੱਟ ਸੂਟ ਤੁਹਾਨੂੰ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, 2000 ਵਾਲਾ ਸੂਟ ਸਿਰਫ 850 'ਚ ਲੈ ਜਾਓ। 850 ਰੁਪਏ ਦਾ ਸੂਟ ਦੇਣਾ, ਦੁਪੱਟਾ ਵੀ ਹੈਵੀ ਆ, ਸੂਟ ਵੀ ਹੈਵੀ ਆ। ਇਸ ਲਈ ਕਹਿੰਦੇ ਆ ਜੋ ਰੇਟ ਦੇ ਦੇਣੇ ਅਸੀਂ ਹਨਾ, ਕਿਤਿਓਂ ਨਹੀਂ ਮਿਲਣੇ ਹੈਗੇ। ਅਸੀਂ ਬਹੁਤ ਵੱਡਾ ਬਲਕ ਦੇ ਵਿੱਚ ਟਰੱਕਾਂ ਦੇ ਟਰੱਕ ਕੱਪੜਾ ਖਰੀਦ ਕੇ ਲਿਆਏ ਆ ਤੇ ਤੁਹਾਨੂੰ ਵੀ ਸਸਤੇ ਭਾਅ ਦੇਣਾ, 850 ਰੁਪਏ ਦੇ ਵਿੱਚ ਆ ਵੀ ਸੂਟ ਦੇ ਦਿਆਂਗੇ।
ਦੇਖੋ ਜੀ, ਡਿਫਰੈਂਟ ਡਿਫਰੈਂਟ ਦੁਪੱਟੇ, ਡਿਫਰੈਂਟ ਸੂਟ ਆ, ਬਾਜ਼ਾਰਾਂ ਨਾਲੋਂ ਰੇਟ ਅੱਧੇ। ਆਹ ਚੱਕੋ ਜੀ, ਹੁਣ ਕਢਾਈਆਂ ਆ ਗਈਆਂ। ਕਹਿੰਦੇ ਰੱਖੜੀ ਤੇ ਕਢਾਈਆਂ ਵਿਕਣੀਆਂ। ਬਾਜ਼ਾਰ 'ਚ ਜਿਹੜਾ ਸੂਟ 1500, 2000 ਦਾ ਵਿਕਦਾ, ਇੱਥੇ ਤੁਹਾਨੂੰ 1000 ਰੁਪਏ ਦਾ ਮਿਲਣਾ। ਦੇਖੋ, ਇੱਥੇ ਆਉਣ ਦਾ ਫਾਇਦਾ ਕੀ ਹੈ? ਸੂਟ ਤੇ ਮਿਲਣੇ ਹੀ ਮਿਲਣੇ ਆ, ਕੋਟ ਪੈਂਟ, ਕੁੜਤੇ ਪਜਾਮੇ, ਸ਼ਰਾਰੇ ਗਰਾਰੇ, ਸਾਰਾ ਹੀ ਕੁਛ ਇੱਕ ਛੱਤ ਹੇਠਾਂ ਮਿਲਣਾ। ਡਿਜ਼ਾਈਨਿੰਗ ਚੈੱਕ ਕਰੋ, ਟੌਪ ਦੀ ਡਿਜ਼ਾਈਨਿੰਗ, ਕਲਰ ਮੈਚਿੰਗ ਚੈੱਕ ਕਰੋ, ਟੌਪ ਦੀ ਕਲਰ ਮੈਚਿੰਗ। ਦੇਖੋ, ਹੁਣ ਟਾਈਮ ਵੇਸਟ ਨਾ ਕਰੋ, ਜਲਦੀ ਆ ਜਾਓ, ਰੱਖੜੀ ਤੱਕ ਆਫਰ ਲੱਗੀ ਆ। ਘਰ ਬੈਠੇ ਕੰਮ ਸ਼ੁਰੂ ਕਰ ਲਓ। ਕੋਈ ਲੱਖ 2 ਲੱਖ ਨਾਲ ਕੰਮ ਨਹੀਂ ਸ਼ੁਰੂ ਕਰਨਾ, ਕੋਈ ਵੱਡਾ ਸ਼ੋਰੂਮ ਲੈਣ ਦੀ ਲੋੜ ਨਹੀਂ ਹੈ। ਸਿਰਫ 10-15 ਹਜ਼ਾਰ ਰੁਪਇਆ ਲੈ ਕੇ ਆਓ, ਸਾਡੇ ਸੇਲਸਮੈਨ ਤੁਹਾਨੂੰ ਪ੍ਰੋਪਰ ਦੱਸਣਗੇ ਵੀ ਤੁਸੀਂ ਕਿੰਨੇ ਦਾ ਇੱਥੋਂ ਲਿਜਾਓ ਤੇ ਕਿੰਨੇ ਦਾ ਤੁਸੀਂ ਉੱਥੇ ਜਾ ਕੇ ਵੇਚ ਸਕਦੇ ਹੋ।
ਸੋ ਨੰਬਰ ਸਕਰੀਨ ਤੇ ਆ, ਕੋਈ ਵੀ ਜਾਣਕਾਰੀ ਲੈਣੀ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.